ਖੜ੍ਹਾ ਕਰ ਰਿਹਾ। ਮੈਂ ਹੁਣ ਐਗਜ਼ਾਮਪਲ ਦੇਣ ਲੱਗਾ, ਜਿਵੇਂ ਜਿਹੜੇ ਬਾਬਾ ਦੀਪ ਸਿੰਘ ਜੀ ਦੇ ਕੋਲ ਜਾਂਦੇ, ਉਹ ਕੀ ਆਂਹਦੇ ਭਲਾ? ਧੰਨ ਧੰਨ ਬਾਬਾ ਦੀਪ ਸਿੰਘ ਸਾਡੀਆਂ ਝੋਲੀਆਂ ਭਰਦਾ। ਇਦਾਂ ਕਹਿੰਦੇ ਹੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਡੀਆਂ। ਜੇ ਬਾਬਾ ਦੀਪ ਸਿੰਘ ਜੀ, ਉਹ ਤੇ ਕਹਿੰਦੇ ਹੋਣੇ ਆ, ਗੁਰੂ ਕੇ ਪਿਆਰਿਓ, ਮੈਂ ਤੇ ਝੋਲੀਆਂ ਭਰਾਉਣਾ ਗੁਰੂ ਰਾਮਦਾਸ ਜੀ ਕੋਲੋਂ। ਬਾਬਾ ਦੀਪ ਸਿੰਘ ਤੇ ਕਹਿੰਦੇ ਹੋਣਗੇ, ਮੇਰੀਆਂ ਝੋਲੀਆਂ ਤੇ ਕਿਹਨੇ ਭਰੀਆਂ? ਧੰਨ ਗੁਰੂ, ਗੱਜ ਕੇ ਬੋਲੋ, ਧੰਨ ਗੁਰੂ। ਤੇ ਜਿੱਥੋਂ ਮੇਰੀਆਂ ਭਰਦੀਆਂ, ਤੁਸੀਂ ਵੀ ਉੱਥੋਂ ਭਰਾ ਲਓ। ਹੁਣ ਇਹ ਪ੍ਰਚਾਰ ਕਰਨ ਵਾਲੇ ਲੋਕ ਕੌਣ ਨੇ? ਕਦੀ ਸੋਚ ਕੇ ਵੇਖਿਆ? ਕਦੀ ਇੱਕ ਵਾਰੀ ਸੁਰਤ ਤੇ ਜ਼ੋਰ ਪਾ ਕੇ ਵੇਖਿਓ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਕੋਲ ਫਿਰ ਐਦਾਂ ਦੀ ਮਰਿਆਦਾ ਦੱਸਦੇ ਆ ਕਿ ਸੁੱਚੀ ਚਾਦਰ ਰੱਖਣੀ ਹੈ, ਇੱਕ ਬੰਨੇ ਲਾ ਕੇ ਜੋਤ ਜਗਾਉਣੀ ਆ, ਤੁਸੀਂ ਐਦਾਂ ਮਰਿਆਦਾ ਨਾਲ ਪਾਠ ਕਰਨਾ, ਫਿਰ ਤੁਹਾਡੀਆਂ ਝੋਲੀਆਂ ਭਰਨਗੀਆਂ। ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹੜੇ ਕਿਰਤ ਕਰਨ ਵਾਲੇ ਬੰਦਾ ਨਾ ਉਹਦੇ ਕੋਲੋਂ ਇਹ ਮਰਿਆਦਾ ਨਿਭੇ ਤੇ ਨਾ ਉਹ ਵਿਚਾਰਾ ਇਹ ਕੰਮ। ਹੁਣ ਜਿਹੜੀਆਂ ਭੈਣਾਂ ਜੌਬ ਕਰਦੀਆਂ ਦਫ਼ਤਰਾਂ ਵਿੱਚ, ਜਾਂ ਜਿਹੜੇ ਕਿਸਾਨ ਵਾਹੀ ਕਰਦੇ ਆ, ਜਿਹੜੇ ਮੇਰੇ ਟਰੱਕ ਡਰਾਈਵਰ ਭਰਾ ਵਾ, ਮਿਹਨਤਾਂ ਕਰ, ਨਵੇਂ ਤੋਂ ਨਵਾਂ ਤਰੀਕਾ ਅਪਣਾਇਆ ਜਾ ਰਿਹਾ ਜੀ। ਜਿਹੜਾ ਸਾਡੇ ਗੁਰਦੁਆਰਿਆਂ ਦਾ ਸਿਸਟਮ ਸੀ, ਸੰਗਤ ਦਾ ਨਿਤਨੇਮ, ਆਸਾ ਕੀ ਵਾਰ, ਗੁਰਬਾਣੀ ਦੀ ਵਿਚਾਰ ਛੱਡ ਕੇ ਅਸੀਂ ਹੋਰ ਹੀ ਬੰਨਾਂ ਤੇ ਤੁਰ ਪਏ ਹਾਂ ਜੀ। ਅੱਜ ਥਾਂ ਥਾਂ ਤੇ ਲੋਕ ਜਾ ਰਹੇ। ਅੱਛਾ, ਇਹ ਕੰਮ ਸਦਾ ਨਹੀਂ ਰਹਿਣਾ, ਤੁਸੀਂ ਵੇਖ ਲਿਓ ਇੱਥੇ ਥੋੜ੍ਹੇ ਚਿਰ ਬਾਅਦ ਨਵਾਂ ਇੱਕ ਆ ਜਾਣਾ। ਜਿਵੇਂ ਇੱਕ ਟ੍ਰੈਂਡ ਹੁੰਦਾ ਨਾ, ਕਦੀ ਦੁੱਖ ਭੰਜਣੀ ਦੇ ਨਾਂ ਤੇ ਗੁਟਕੇ ਪਹਿਲਾਂ ਬੜੇ ਚੱਲਦੇ ਹੁੰਦੇ ਸੀ। ਹੁਣ ਤੁਹਾਡੇ ਜੋ ਬਾਣੀ ਪੜ੍ਹਨ ਵਾਲੇ ਤੁਸੀਂ ਘਰਾਂ 'ਚ ਲਾਈਵ ਸੁਣ ਰਹੇ ਹੋ, ਜਿਵੇਂ ਆਸਾ ਕੀ ਵਾਰ ਦਾ ਪਾਠ ਹੈ ਬਾਣੀ 'ਚ, ਜਪਜੀ ਸਾਹਿਬ ਹੈ, ਜੈਸਰੀ ਕੀ ਵਾਰ ਹੈ, ਬਿਹਾਗੜੇ ਕੀ ਵਾਰ ਹੈ, ਦੁੱਖ ਭੰਜਣੀ ਸਿਰਲੇਖ ਹੇਠ ਵੀ ਗੁਰਬਾਣੀ ਹੈਗੀ ਹੈ ਭਲਾ ਗੁਰੂ ਗ੍ਰੰਥ ਸਾਹਿਬ 'ਚ ਕਿਤੇ? ਬੋਲ ਕੇ ਦੱਸਿਓ ਜੀ, ਘਰਾਂ 'ਚ ਬੈਠੇ ਵੀ ਤੁਸੀਂ ਸੁਣ ਰਹੇ ਜੀ। ਜਿੱਦਾਂ ਸੁਖਮਨੀ ਸਾਹਿਬ ਬਾਣੀ ਦਾ ਨਾਮ ਹੈ, ਜੈਸਰੀ ਕੀ ਵਾਰ ਹੈ, ਇੱਦਾਂ ਦੁੱਖ ਭੰਜਣੀ ਸਿਰਲੇਖ ਹੈਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਲਾ ਕਿਤੇ? ਬੋਲੋ ਪਿਆਰਿਓ, ਹੈਗਾ ਜੀ? ਨਹੀਂ ਨਾ ਹੈਗਾ। ਤੇ ਜਿਹਨੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਚੋਂ ਸ਼ਬਦ ਲੈ ਕੇ ਉੱਤੇ ਦੁੱਖ ਭੰਜਣੀ ਲਿਖਿਆ, ਇਹ ਕਿਹਨੇ ਅਧਿਕਾਰ ਦਿੱਤਾ ਤੁਹਾਨੂੰ ਗੁਰਬਾਣੀ ਦੀ ਤਰਤੀਬ ਵਿਗਾੜਨ ਦਾ ਜੀ? ਕੋਈ ਪੁੱਛੇਗਾ ਕਿ ਤੁਸੀਂ ਵੱਖ-ਵੱਖ ਸ਼ਬਦਾਂ ਨੂੰ ਇੱਦਾਂ ਜੋੜ ਕੇ ਉੱਤੇ ਦੁੱਖ ਭੰਜਣੀ ਲਿਖ ਦਿੱਤਾ, ਤੁਹਾਡੇ ਕੋਲ ਕੀ ਅਥਾਰਟੀ ਹੈ, ਤੁਸੀਂ ਗੁਰਬਾਣੀ ਦੀ ਤਰਤੀਬ ਵਿਗਾੜ ਕੇ ਰੱਖ ਦਿੱਤੀ ਬਈ? ਪਰ ਪੁੱਛੂ ਕਿਹੜਾ ਪਿਆਰਿਓ? ਸਾਡੇ ਕੋਲ ਤੇ ਇੰਨੀ ਸੋਝੀ ਹੈ ਹੀ ਨਹੀਂ, ਨਾ ਸਾਨੂੰ ਇਹਨਾਂ ਗੱਲਾਂ ਦਾ ਪਤਾ। ਅੱਜ ਤਾਂ ਅਗਲੇ ਆਪਣੇ ਆਪਣੇ ਤਰੀਕੇ ਨਾਲ, ਮੈਂ ਬੈਠਿਆ ਵੀ ਗੱਲ ਕਰਦਾ, ਮੈਂ ਹਰ ਸਟੇਜ ਤੇ ਬੋਲਦਾ ਨਾ, ਦੋ ਸਿੱਖ, ਇੱਕ ਸਤਿਕਾਰਯੋਗ ਬਾਬਾ ਬੁੱਢਾ ਜੀ, ਇੱਕ ਸਤਿਕਾਰਯੋਗ ਬਾਬਾ ਦੀਪ ਸਿੰਘ ਜੀ, ਇਹਨਾਂ ਦੋਨਾਂ ਗੁਰੂ ਕੇ ਪਿਆਰੇ ਸਿੱਖਾਂ ਦਾ ਜਿੱਥੇ ਨਾਮ ਲੈ ਕੇ ਗੁਰਦੁਆਰਾ ਖੋਲ੍ਹ ਦੋ, ਉੱਥੇ ਸੰਗਤਾਂ ਦੀ ਆਵਾਜਾਈ ਹੋ ਜਾਣੀ ਹੈ। ਕੀ ਭਾਈ ਮਤੀ ਦਾਸ ਦੀ ਕੁਰਬਾਨੀ ਘੱਟ ਹੈ ਜੀ? ਬੋਲ ਕੇ ਦੱਸਿਓ। ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਨੂੰ ਰੂੰ 'ਚ ਲਪੇਟ ਕੇ ਸਾੜਿਆ ਗਿਆ।
ਭਾਈ ਦਿਆਲਾ ਜੀ ਨੂੰ ਗੁਰੂ ਅਰਜਨ ਸਾਹਿਬ ਜੀ ਦੀ ਤਰ੍ਹਾਂ ਦੇਗ ਵਿੱਚ ਉਬਾਲਾ ਦਿੱਤਾ ਗਿਆ। ਭਾਈ ਦਿਆਲਾ ਜੀ ਦੇ ਨਾਂ ਤੇ ਕਿਤੇ ਗੁਰਦੁਆਰਾ ਹੈ? ਕਿਤੇ ਕਿਸੇ ਸਿੱਖ ਨੇ ਕਿਹਾ ਹੋਵੇ ਕਿ ਭਾਈ ਦਿਆਲਾ ਜੀ ਦੇ ਕੋਲੋਂ ਵੀ ਝੋਲੀਆਂ ਭਰੀਆਂ ਜਾਂਦੀਆਂ? ਕਿਤੇ ਭਾਈ ਮਨੀ ਸਿੰਘ ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ, ਐ ਪੋਟਾ ਪੋਟਾ ਕੀਤਾ ਗਿਆ ਜ਼ਾਲਮ ਸਰਕਾਰਾਂ ਵੱਲੋਂ, ਕਿਤੇ ਭਾਈ ਮਨੀ ਸਿੰਘ ਦੇ ਨਾਂ ਤੇ ਗੁਰਦੁਆਰਾ ਹੋਵੇ? ਸੱਚੀ ਕਿਤੇ ਜੇ ਬਾਬਾ ਦੀਪ ਸਿੰਘ ਅੱਜ ਆ ਜਾਣ ਨਾ, ਉਹਨਾਂ ਪਤਾ ਕੀ ਕਹਿਣਾ? ਉਹਨਾਂ ਕਹਿਣਾ, ਪਿਆਰਿਓ, ਮੈਂ ਤਾਂ ਗੁਰੂ ਦੇ ਸਤਿਕਾਰ ਨੂੰ ਬਹਾਲ ਕਰਨ ਲਈ ਆਪਣਾ ਆਪ ਕੁਰਬਾਨ ਕਰਤਾ, ਤੁਸੀਂ ਮੈਨੂੰ ਗੁਰੂ ਦੇ ਬਰਾਬਰ ਖੜਾ ਕਰ ਦਿੱਤਾ। ਸੱਚੀ ਗੱਲ ਜੇ, ਇਹ ਲੋਕ ਬਾਬਾ ਦੀਪ ਸਿੰਘ ਦਾ ਰਿਸਪੈਕਟ ਤੇ ਸਤਿਕਾਰ ਨਹੀਂ ਕਰ ਰਹੇ, ਸਗੋਂ ਉਲਟਾ ਅਪਮਾਨ ਕਰ ਰਹੇ। ਮੈਂ ਐਗਜ਼ਾਮਪਲ ਦੇਣ ਲੱਗਾ, ਪਿਛਲੇ ਦਿਨੀ ਇੱਕ ਸਾਨੂੰ ਸੰਸਕਾਰ ਤੇ ਜਾਣ ਦਾ ਮੌਕਾ ਮਿਲਿਆ। ਇੱਕ ਵੀਰ ਦਾ ਐਕਸੀਡੈਂਟ ਹੋਇਆ, ਉਹਦੀ ਡੈਥ ਹੋ ਗਈ। ਜਦੋਂ ਅਸੀਂ ਸੰਸਕਾਰ ਤੇ ਗਏ ਨਾ, ਤੇ ਉਹਨਾਂ ਦੇ ਪਰਿਵਾਰਕ ਮੈਂਬਰ ਗੱਲ ਕਰ ਰਹੇ ਸੀ ਕਿ ਸਾਡੀ ਬੇਟੀ ਨੇ ਚੁਪਹਿਰਾ ਵੀ ਕੱਟਿਆ, ਪਰ ਬਾਬਾ ਦੀਪ ਸਿੰਘ ਨੇ ਸਾਡੀ ਸੁਣੀ ਨਹੀਂ। ਬਾਬਾ ਦੀਪ ਸਿੰਘ ਨੇ ਸਾਡੀ, ਐਕਸੀਡੈਂਟ ਹੋਇਆ, ਉਹ ਵਿਅਕਤੀ ਬਚਿਆ ਨਹੀਂ, ਤੇ ਪਰਿਵਾਰ ਕੀ ਕਹਿੰਦਾ ਭਲਾ? ਅਸੀਂ ਚੁਪਹਿਰਾ ਵੀ ਕੱਟਿਆ, ਅਰਦਾਸਾਂ ਵੀ ਕੀਤੀਆਂ, ਸਾਡੀ ਬਾਬਾ ਦੀਪ ਸਿੰਘ ਨੇ। ਹੁਣ ਬਾਬਾ ਦੀਪ ਸਿੰਘ ਨੂੰ ਇਹ ਸ਼ਬਦ ਅਖਵਾਉਣ ਵਿੱਚ ਯੋਗਦਾਨ ਕਿਹਨਾਂ ਲੋਕਾਂ ਦਾ ਭਲਾ? ਜਿਹੜੇ ਲੋਕਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਜੇ ਤੁਸੀਂ ਚੁਪਹਿਰੇ ਕੱਟੋਗੇ, ਤੁਹਾਡੇ ਘਰ ਕਦੀ ਮੌਤ ਨਹੀਂ ਹੋਏਗੀ, ਤੁਹਾਡਾ ਕਦੀ ਰਿਫਿਊਜ਼ਲ ਨਹੀਂ ਆਏਗਾ, ਤੁਹਾਡਾ ਕਦੀ ਨੁਕਸਾਨ ਨਹੀਂ ਹੋਏਗਾ, ਤੁਹਾਡੇ ਘਰ ਪੁੱਤਰ ਦਾ ਜਨਮ ਹੋਏਗਾ। ਆ ਜਿਹੜੇ ਵਿਦੇਸ਼ਾਂ ਚੋਂ ਡਿਪੋਰਟ ਹੋ ਕੇ ਆ ਰਹੇ ਆ, ਇਹਨਾਂ ਚੋਂ ਕਈਆਂ ਪਰਿਵਾਰਾਂ ਨੇ, ਵੀਰਾਂ ਨੇ ਪਹਿਲਾਂ ਚੁਪਹਿਰੇ ਵੀ ਕੱਟੇ ਹੋਣੇ ਨੇ। ਉਹਨਾਂ ਚੋਂ ਵੀ ਕਈਆਂ ਕਹਿਣਾ, ਬਾਬਾ ਦੀਪ ਸਿੰਘ ਨੇ ਤਾਂ ਸਾਡੀ ਸੁਣੀ ਨਾ। ਹੁਣ ਭਾਵੇਂ ਉਹ ਹਰਿਆਣੇ ਦਾ ਕੋਈ ਵੀਰ ਹੋਵੇ, ਭਾਵੇਂ ਕੋਈ ਪੰਜਾਬ ਦਾ ਵੀਰ ਹੋਵੇ, ਭਾਵੇਂ ਕਿਸੇ ਹੋਰ ਸਟੇਟ ਦਾ ਹੋਵੇ, ਮੇਰੀ ਹੱਥ ਜੋੜ ਕੇ ਬੇਨਤੀ, ਮੈਨੂੰ ਪਤਾ ਤੁਹਾਨੂੰ ਬਹੁਤਿਆਂ ਨੂੰ ਗੱਲਾਂ ਚੰਗੀਆਂ ਨਹੀਂ ਲੱਗਣੀਆਂ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੁਨਿਆਵੀ ਪਦਾਰਥ ਨਹੀਂ, ਇੱਥੇ ਤੇ ਆਤਮਿਕ ਵਿਸ਼ਵਾਸ ਮੰਗਣਾ ਕਿ ਸੱਚਿਆ ਪਾਤਸ਼ਾਹ ਮੈਨੂੰ ਸਿੱਖੀ ਸਿਧਾਂਤ ਵਿਸ਼ਵਾਸ ਦਾਨ ਬਖਸ਼ਿਸ਼ ਕਰੋ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਬਾਣੀ 'ਚ ਪਤਾ ਕੀ ਲਿਖਿਆ? ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ। ਲਾਲ ਦਾ ਅਰਥ ਪਤਾ ਕੀ ਹੁੰਦਾ? ਪਿਆਰਾ। ਜਿਵੇਂ ਬਾਪ ਖੁਸ਼ ਹੋਵੇ ਤੇ ਪੁੱਤਰ ਨੂੰ ਕੀ ਆਂਦਾ ਭਲਾ? ਆ ਮੇਰਾ ਲਾਲ। ਬਾਪ ਖੁਸ਼ ਹੋਵੇ ਤੇ ਆਪਣੇ ਪੁੱਤਰ ਨੂੰ ਕਿੱਦਾਂ ਬੁਲਾਉਂਦਾ ਭਲਾ? ਆ ਮੇਰਾ ਲਾਲ, ਆ ਮੇਰਾ ਪੁੱਤਰ, ਆ ਮੇਰਾ ਸ਼ੇਰ ਬੱਚਾ। ਗੁਰੂ ਸਾਹਿਬ ਕੀ ਕਹਿੰਦੇ? ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ। ਬੜਾ ਹੀ ਮੰਗਣਾ ਚੰਗਾ, ਬੜਾ ਹੀ ਮੰਗਣਾ ਚੰਗਾ, ਪਰ ਕੀ ਮੰਗਣਾ? ਰੱਬ ਕੋਲ ਆਣ ਕੇ ਰੱਬ ਨੂੰ ਹੀ ਮੰਗ ਲੈਣਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਰੱਬ ਨੂੰ ਕੌਣ ਮੰਗ ਰਿਹਾ? ਅਸੀਂ ਤਾਂ ਰੱਬ ਨੂੰ ਮੰਗਦੇ ਨਹੀਂ। ਅਸੀਂ ਕੀ ਮੰਗਦੇ ਭਲਾ? ਅਸੀਂ ਤਾਂ ਪਦਾਰਥ ਮੰਗਦੇ ਹਾਂ। ਕੋਈ ਆਂਦਾ ਮੇਰੀ ਦੁਕਾਨ ਨਹੀਂ ਚੱਲਦੀ, ਕੋਈ ਆਂਦਾ ਮੇਰੇ ਸਿਰ ਤੇ ਕਰਜ਼ਾ ਹੁੰਦਾ ਸੀ, ਉਹ ਮੇਰਾ ਕਰਜ਼ਾ ਲਹਿ ਗਿਆ। ਇਹੋ ਚੀਜ਼ਾਂ ਹੋ ਰਹੀਆਂ ਅੱਜ ਕੱਲ੍ਹ। ਮੇਰੇ ਲਾਲ ਭਲੋ ਰੇ ਭਲੋ ਰੇ।